ਅੱਜ ਬਠਿੰਡਾ ਵਿਕਾਸ ਮੰਚ ਦੇ ਪ੍ਰਧਾਨ ਸ਼੍ਰੀ ਰਕੇਸ਼ ਨਰੂਲਾ ਜੀ ਅਤੇ ਸਰਾਫਾ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਦਰਬਜੀਤ ਠਾਕੁਰ ਮੈਰੀ ਜੀ ਬਠਿੰਡਾ ਦੇ ਪ੍ਰਯਾਸ ਇੰਟਰਨੈਸ਼ਨਲ ਸਕੂਲ ਦੇ ਵਿੱਚ ਪਹੁੰਚੇ ਹੈ ਤੇ ਉੱਥੇ ਅੱਜ ਸ਼੍ਰੀ ਰਕੇਸ਼ ਨਰੂਲਾ ਜੀ ਨੇ ਘਰ ਦੇ ਵੇਸਟੇਜ ਤੋਂ, ਕੂੜੇ ਕਰਕਟ ਤੋਂ ਖਾਦ ਕਿਵੇਂ ਬਣਾਈ ਜਾ ਸਕਦੀ ਹੈ, ਇਸ ਬਾਰੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਤੇ ਖਾਦ ਬਣਾ ਕੇ ਵੀ ਦਿਖਾਈ ਤੇ ਇਸ ਦੇ ਨਾਲ ਹੀ ਬੂਟੇ ਲਾਉਣ ਲਈ ਵੀ ਪ੍ਰੇਰਿਤ ਕੀਤਾ ਗਿਆ ਤੇ ਇੱਥੇ 45 ਬੂਟੇ ਵੀ ਅੱਜ ਲਗਾਏ ਗਏ ਆ। ਆਪਾਂ ਗੱਲਬਾਤ ਕਰਦੇ ਹਾਂ ਸ਼੍ਰੀ ਰਕੇਸ਼ ਨਰੂਲਾ ਜੀ ਨਾਲ ਅਤੇ ਜਿਹੜੇ ਦਰਬਜੀਤ ਠਾਕੁਰ ਜੀ ਹੈ ਮੈਰੀ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੀ ਅੱਜ ਇਹ ਮੁਹਿੰਮ ਹੈ ਜਿਹੜੀ ਤੁਸੀਂ ਪ੍ਰਯਾਸ ਇੰਟਰਨੈਸ਼ਨਲ ਸਕੂਲ ਦੇ ਵਿੱਚ ਚਲਾਈ ਗਈ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਰਕੇਸ਼ ਨਰੂਲਾ ਜੀ, ਪ੍ਰੈਜ਼ੀਡੈਂਟ ਬਠਿੰਡਾ ਵਿਕਾਸ ਮੰਚ। ਅਸੀਂ ਗ੍ਰੀਨ ਮਿਸ਼ਨ ਤੇ ਕੰਮ ਕਰ ਰਹੇ ਹੈਗੇ ਹਾਂ। ਘਰ ਦੇ ਕੂੜੇ ਤੋਂ ਕੰਪੋਸਟਿੰਗ ਕਰਨੀ, ਘਰ ਦੇ ਕੂੜੇ ਤੋਂ ਲਿਕੁਇਡ ਫਰਟੀਲਾਈਜ਼ਰ ਬਣਾਉਣੀ, ਲੋਕਾਂ ਨੂੰ ਟ੍ਰੇਨਿੰਗ ਦੇਣੀ ਸਕੂਲਾਂ ਦੇ ਵਿੱਚ। ਉਸੇ ਮਿਸ਼ਨ ਅਧੀਨ ਅੱਜ ਅਸੀਂ ਸਰਾਫਾ ਐਸੋਸੀਏਸ਼ਨ ਦੇ ਪ੍ਰਧਾਨ ਜੀ ਠਾਕੁਰ ਸਾਹਿਬ ਦੇ ਨਾਲ ਅਸੀਂ ਪ੍ਰਯਾਸ ਇੰਟਰਨੈਸ਼ਨਲ ਸਕੂਲ 'ਚ ਪਹੁੰਚੇ ਹਾਂ। ਇੱਥੇ ਕਿਉਂਕਿ ਜਗ੍ਹਾ ਘੱਟ ਸੀਗੀ, ਗਮਲੇ ਸੀਗੇ, ਗਮਲੇ ਸਾਰੇ ਖਾਲੀ ਸੀ। ਅੱਜ ਅਸੀਂ ਸਾਰੇ ਗਮਲਿਆਂ ਦੇ ਵਿੱਚ ਪਲਾਂਟਸ ਲਗਾਏ ਹੈ, ਜਿਹੜੇ ਪੱਕੇ ਪਲਾਂਟਸ ਲਾਏ ਆ। ਜਿਹੜੇ ਪਲਾਂਟਸ ਹੈ ਉਹ 5 ਜਾਂ 6, 7, 8 ਸਾਲ ਤੱਕ ਕਿਤੇ ਨਹੀਂ ਜਾਂਦੇ ਆ। ਨਾਲ ਹੀ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਹੈ ਵੀ ਕਿਸ ਤਰ੍ਹਾਂ ਕੰਪੋਸਟ ਬਣਾਉਣੀ ਹੈ, ਲਿਕੁਇਡ ਫਰਟੀਲਾਈਜ਼ਰ ਬਣਾਉਣੀ ਹੈਗੀ ਆ, ਅਤੇ ਉਹ ਅਸੀਂ ਸਾਰੀ ਇੱਥੇ ਵਰਤੀ ਵੀ ਹੈਗੀ ਹੈ, ਦੱਸਿਆ ਵੀ ਹੈ। ਨਾਲ ਹੀ ਅਸੀਂ ਇੱਥੇ ਗੁਠਲੀਆਂ ਜਿਹੜੀ ਅਸੀਂ ਬਣਾਇਆ ਹੋਇਆ ਸੀਡ ਬੈਂਕ ਜਾਂ ਗੁਠਲੀ ਬੈਂਕ, ਜਿਹਦੇ 'ਚ ਗੁਠਲੀਆਂ ਅੰਬ ਦੀਆਂ, ਜਾਮਣ ਦੀਆਂ, ਉਹ ਵੀ ਅਸੀਂ ਬੀਜੀਆਂ ਹੈਗੀਆਂ। ਅਤੇ ਇਸ ਤੋਂ ਬਾਅਦ ਅਸੀਂ ਨਿਕਲਾਂਗੇ ਹੁਣ ਨੈਸ਼ਨਲ ਹਾਈਵੇ 'ਤੇ, ਜਿੱਥੇ ਗੁਠਲੀਆਂ ਬੀਜ ਕੇ ਆਵਾਂਗੇ। ਉਦੇਸ਼ ਇਹੀ ਹੈ ਵੀ ਵਾਤਾਵਰਨ ਆ ਜਿਹੜਾ ਅਸੀਂ ਉਸ ਨੂੰ ਸ਼ੁੱਧ ਰੱਖਣ ਲਈ ਕੀ ਐਫਰਟ ਕਰਨੀ ਹੈ, ਕਿਉਂਕਿ ਮਨੁੱਖ ਨੇ ਆਪਣੇ ਲਾਲਚ ਲਈ ਵਾਤਾਵਰਨ ਦਾ ਬਹੁਤ ਘਾਣ ਕੀਤਾ ਹੈਗਾ, ਬਹੁਤ ਸਾਰੇ ਪੇੜ ਕੱਟੇ ਹੈ, ਵਿਕਾਸ ਦੇ ਨਾਂ 'ਤੇ ਬਹੁਤ ਬਰਬਾਦੀ ਹੋਈ ਹੈ। ਅਸੀਂ ਥੋੜ੍ਹਾ ਥੋੜ੍ਹਾ ਯੋਗਦਾਨ ਕਰਕੇ ਉਸ ਵਿਕਾਸ ਨੂੰ ਸੰਤੁਲਨ ਦੀ ਤਰਫ ਲੈ ਕੇ ਜਾ ਰਹੇ ਹੈਗੇ ਹਾਂ, ਵੀ ਤਾਂ ਜੋ ਜਿਹੜੇ ਪੇੜ ਉੱਗਣਗੇ, ਪੇੜਾਂ ਦੇ ਨਾਲ ਆਕਸੀਜਨ ਆਏਗੀ, ਸਾਡਾ ਵਾਤਾਵਰਨ ਦੀ ਪ੍ਰਦੂਸ਼ਿਤ ਕਮ ਹੋਏਗੀ ਅਤੇ ਸਾਡਾ ਦੇਸ਼ ਫਿਰ ਖੁਸ਼ਹਾਲ ਹੋਏਗਾ। ਧੰਨਵਾਦ ਜੀ।
ਇਸ ਤੋਂ ਇਲਾਵਾ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸਰਾਫਾ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਦਰਬਜੀਤ ਠਾਕੁਰ ਮੈਰੀ ਨੇ ਬੱਚਿਆਂ ਨੂੰ ਇੱਕ ਆਫਰ ਦਿੱਤਾ ਕਿ ਜੇਕਰ ਤੁਸੀਂ 3 ਮਹੀਨੇ ਤੱਕ ਇਹ ਪੌਦੇ ਸਾਂਭੋਗੇ, ਸਾਂਭ ਸੰਭਾਲ ਕਰੋਗੇ, ਆਪਣੇ ਆਪਣੇ ਨਾਮ ਗਮਲਿਆਂ ਤੇ ਲਿਖ ਦਿਓ, ਜਿਸ ਦੇ ਨਾਮ ਦਾ ਪੌਦਾ ਸਭ ਤੋਂ ਵਧੀਆ ਹੋਇਆ ਉਹਨੂੰ ਅਸੀਂ ਇਨਾਮ ਦੇਵਾਂਗੇ, ਸਨਮਾਨਿਤ ਕਰਾਂਗੇ।
ਇਸ ਤਰ੍ਹਾਂ ਇਹ ਨਾਲੇ ਸਾਲ ਬਾਅਦ ਤੁਹਾਨੂੰ ਮੈਂ ਹੋਰ ਦੇ ਕੇ ਜਾਊਂਗਾ ਲਿਕੁਇਡ ਫਰਟੀਲਾਈਜ਼ਰ। ਤੁਸੀਂ ਸਾਰਿਆਂ ਨੇ ਨਾ 5-4 ਦਿਨ ਬਾਅਦ ਇਹਨਾਂ ਨੂੰ ਪਾਉਣਾ ਹੈਗਾ। ਨਾਲੇ ਇਹ ਖਾਦ ਹੈ, ਨਾਲੇ ਕੀੜੇ ਮਾਰ ਦਵਾਈ ਹੈ, ਨਾਲੇ ਪੌਦਿਆਂ ਨੂੰ ਪਾਣੀ। ਆਹ ਦੇਖੋ, ਅੱਜ ਆਪਾਂ ਸਾਰੇ ਪਲਾਂਟ ਲਾਏ ਆ, ਇਹਨਾਂ ਨੂੰ ਦੇਤਾ। ਜਿਵੇਂ ਆਪਾਂ ਨੂੰ ਖੁਰਾਕ ਜ਼ਰੂਰੀ ਹੈ, ਆਪਾਂ ਸਵੇਰੇ ਬ੍ਰੇਕਫਾਸਟ ਕਰਦੇ ਹਾਂ ਨਾ, ਲੰਚ ਕਰਦੇ ਹਾਂ, ਡਿਨਰ ਕਰਦੇ ਹਾਂ, ਇਸ ਤਰ੍ਹਾਂ ਪੌਦਿਆਂ ਵਾਸਤੇ ਵੀ ਜ਼ਰੂਰੀ ਹੈ।
ਬਹੁਤ ਵਧੀਆ ਇੱਕ ਪਹਿਲ ਕੀਤੀ ਹੈ ਦਰਬਜੀਤ ਠਾਕੁਰ ਜੀ ਨੇ ਤੇ ਬਠਿੰਡਾ ਵਿਕਾਸ ਮੰਚ ਦੇ ਪ੍ਰਧਾਨ ਰਕੇਸ਼ ਨਰੂਲਾ ਜੀ ਨੇ, ਕਿਉਂਕਿ ਜਿੰਨਾ ਕਿ ਪੌਦੇ ਲਾਉਣੇ ਜ਼ਰੂਰੀ ਹੈ, ਉਨਾ ਹੀ ਜ਼ਰੂਰੀ ਹੈ ਉਹਨਾਂ ਨੂੰ ਸੰਭਾਲਣਾ।
ਮੈਂ ਜੀ
ਇਹਨਾਂ ਕੀੜੇ ਵੀ ਮਤਲਬ ਕਿ ਨਹੀਂ ਲਾਉਂਦੇ?
ਹਾਂ, ਕੀੜੇ ਮਾਰ ਦਵਾਈ ਵੀ ਹੈ ਜੀ ਇਹ।
ਮਤਲਬ ਕਿ।
ਨਾਲੇ ਜਿਸ ਤਰ੍ਹਾਂ ਸਾਨੂੰ ਡਾਈਟ ਚਾਹੀਦੀ ਹੈ, ਪੌਦਿਆਂ ਦੀ ਡਾਈਟ ਵੀ ਹੈ, ਕਿਉਂਕਿ ਜਿਹੜੀ ਚੀਜ਼ਾਂ ਛਿੱਲਕ ਹੈ, ਕੇਲਿਆਂ ਛਿੱਲਕ ਜਿਵੇਂ ਪੋਟਾਸ਼ ਜ਼ਿਆਦਾ ਹੁੰਦੀ ਹੈ, ਉਹਦੇ ਕੰਟੈਂਟ ਸਾਰੇ ਪਾਣੀ 'ਚ ਆ ਜਾਂਦੇ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੋਗੇ?
Dravjit Thakur, president Sarafa association Bathinda. Mission green ਦੇ ਤਹਿਤ ਅਸੀਂ ਸਾਡੀ ਸਰਾਫਾ ਐਸੋਸੀਏਸ਼ਨ ਦੇ ਵਿੱਚ ਅਸੀਂ ਇੱਕ ਮਤਾ ਪਾਇਆ ਵੀ ਆਪਾਂ ਨੂੰ ਜਿੰਨਾ ਕੁ ਹੋ ਸਕੇ ਕੰਟਰੀਬਿਊਟ ਕਰਨਾ ਚਾਹੀਦਾ ਐਨਵਾਇਰਮੈਂਟ ਨੂੰ ਗ੍ਰੀਨ ਕਰਨ ਦੇ ਵਿੱਚ, ਕਿਉਂਕਿ ਇਸ ਵੇਲੇ ਸਮੇਂ ਦੀ ਇਹ ਸਭ ਤੋਂ ਵੱਡੀ ਜ਼ਰੂਰਤ ਹੈ ਔਰ ਟੈਂਪਰੇਚਰ ਨੂੰ ਕੰਟਰੋਲ ਇੱਕੋ ਹੀ ਚੀਜ਼ ਕਰ ਸਕਦੀ ਹੈ, ਉਹ ਹੈ ਪੇੜ। ਮੈਕਸੀਮਮ ਪੇੜ ਲਗਾਏ ਜਾਣ ਤਾਂ ਜੋ ਆਪਾਂ ਇਸ ਹੀਟ ਵਾਲੇ ਮਾਹੌਲ ਤੋਂ ਬਚ ਸਕਾਂਗੇ ਔਰ ਨਾਲ ਨਾਲ ਵਾਤਾਵਰਨ ਸ਼ੁੱਧ ਹੋਏਗਾ, ਆਕਸੀਜਨ ਆਪਾਂ ਨੂੰ ਮਿਲੇਗੀ, ਆਪਣਾ ਜਿਹੜਾ ਜੀਵਨ ਦਾ ਜਿਹੜਾ ਸ਼ੈਲੀ ਹੈਗੀ ਹੈ, ਤੰਦਰੁਸਤੀ ਜਿਹੜੀ ਹੈਗੀ ਉਹ ਆਪਾਂ ਨੂੰ ਅੱਛੀ ਮਿਲੇਗੀ। ਇਹ ਹੀ ਇੱਕ ਮਿਸ਼ਨ ਨੂੰ ਅਸੀਂ ਲੈ ਕੇ ਔਰ ਅੱਜ ਚੱਲੇ ਹਾਂ। ਪਹਿਲਾਂ ਅਸੀਂ ਗੌਰਮੈਂਟ ਗਰਲਸ ਸਕੂਲ ਦੇ ਵਿੱਚ ਅਸੀਂ 50 ਪਲਾਂਟਸ ਲਗਾਏ, ਟਰੀਜ਼ ਲਗਾਏ ਸੀ ਸਾਰੇ ਉਹ। ਔਰ ਇੱਥੇ ਜਿਹੜਾ ਸੀਗਾ ਰਿਕੁਆਇਰਮੈਂਟ ਸੀਗੀ, ਜਗ੍ਹਾ ਘੱਟ ਹੋਣ ਕਰਕੇ ਕਹਿੰਦੇ ਪੋਟਸ ਦੇ ਵਿੱਚ ਲਗਾ ਦਿਓ। ਅੱਜ 45 ਦੇ ਕਰੀਬ ਇੱਥੇ ਲੱਗੇ ਨੇ। ਅਤੇ ਇਸੇ ਤਰ੍ਹਾਂ ਹੀ ਅਸੀਂ ਸਕੂਲ ਹੀ ਅਡੋਪਟ ਕਿਉਂ ਕੀਤੇ ਆ? ਸਕੂਲ ਇਸ ਕਰਕੇ ਅਡੋਪਟ ਕੀਤੇ ਨੇ ਕਿਉਂਕਿ ਇੱਥੇ ਬੱਚਿਆਂ ਨੂੰ ਵੀ ਨਾਲ ਨਾਲ ਮੋਟੀਵੇਟ ਕਰਾਂਗੇ। ਬੱਚਿਆਂ ਦੀ ਮੋਟੀਵੇਸ਼ਨ ਲਈ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜਿਹੜੇ ਜਿਹੜੇ ਗਮਲੇ ਜਿਹੜੇ ਹੈਗੇ ਆ, ਇਹ ਤੁਸੀਂ ਆਪਣੇ ਨਾਮ ਲਿਖ ਲਓ ਇਹਨਾਂ ਦੇ ਉੱਪਰ, ਔਰ ਅਗਰ ਇਹ ਅਸੀਂ ਤੁਹਾਡੇ 3 ਮਹੀਨਿਆਂ ਬਾਅਦ ਇੱਥੇ ਆ ਕੇ ਚੈਕਿੰਗ ਕਰਾਂਗੇ, ਜਿਹੜੇ ਬੱਚੇ ਦਾ ਪਲਾਂਟ ਸਭ ਤੋਂ ਅੱਛਾ ਗਰੋ ਕੀਤਾ ਹੋਊਗਾ ਉਸ ਬੱਚੇ ਨੂੰ ਅਸੀਂ ਸਨਮਾਨਿਤ ਕਰਾਂਗੇ, ਉਹਨੂੰ ਪ੍ਰਾਈਜ਼ ਦੇਵਾਂਗੇ। ਇਹਦੇ ਨਾਲ ਬੱਚਿਆਂ 'ਚ ਲਗਨ ਪੈਦਾ ਹੋਏਗੀ, ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਬਣੇਗਾ, ਬੱਚੇ ਐਨਵਾਇਰਮੈਂਟ ਦੇ ਪ੍ਰਤੀ ਵੀ ਜਾਗਰੂਕ ਹੋਣਗੇ, ਨਾਲ ਨਾਲ ਪਲਾਂਟਸ ਦੇ ਪ੍ਰਤੀ ਇਹਨਾਂ ਦਾ ਪ੍ਰੇਮ ਵਧੇਗਾ। ਜਦੋਂ ਆਪਾਂ ਕਿਸੇ ਚੀਜ਼ ਨੂੰ ਪਾਲਦੇ ਹਾਂ, ਆਪਣਾ ਮੋਹ ਬਣਦਾ ਉਹਦੇ ਨਾਲ, ਤਾਂ ਉਹ ਜਦੋਂ ਇਹ ਇਹਨਾਂ ਦਾ ਮੋਹ ਬਣ ਜਾਏਗਾ ਤਾਂ ਫਿਰ ਇਹ ਪਲਾਂਟਸ ਦੀ ਕੇਅਰ ਵੀ ਕਰਨ ਲੱਗ ਜਾਣਗੇ। ਬੇਸਿਕ ਪ੍ਰੋਬਲਮ ਹੀ ਇੱਥੇ ਆਉਂਦੀ ਸੀ, ਪਲਾਂਟੇਸ਼ਨ ਡਰਾਈਵ ਜਿਹੜੀ ਹੈ ਪਿਛਲੇ ਕਈ ਸਾਲਾਂ ਤੋਂ ਚੱਲੀ ਹੋਈ ਹੈ, ਬਟ ਉਹ ਪਾਲ ਨਹੀਂ ਰਹੇ ਸੀ। ਲਾ ਕੇ ਆਪਾਂ ਛੱਡ ਦਿੰਦੇ ਸੀ ਪੌਦੇ, ਲੇਕਿਨ ਉਹ ਗਰੋ ਨਹੀਂ ਕਰਦੇ ਸੀ। ਤਾਂ ਫਿਰ ਇਹ ਗਰੋ ਕਰਨ ਦਾ ਇੱਕ ਅਸੀਂ ਦਿਮਾਗ 'ਚ ਇੱਕ ਆਈਡੀਆ ਆਇਆ ਵੀ ਆਪਾਂ ਬੱਚਿਆਂ ਨੂੰ ਮੋਟੀਵੇਟ ਕਰੀਏ, ਫਿਰ ਇਹ ਇਹਨਾਂ ਦੀ ਗਰੋਥ ਸੰਭਵ ਹੋ ਸਕਦੀ ਹੈ, ਕਿਉਂਕਿ ਜਦ ਤੱਕ ਆਪਾਂ ਦੇਖ ਰੇਖ ਨਹੀਂ ਕਰਾਂਗੇ ਪਲਾਂਟਸ ਗਰੋ ਨਹੀਂ ਹੁੰਦੇ। ਤਾਂ ਫਿਰ ਇਸ ਤਰ੍ਹਾਂ ਅਸੀਂ ਹੁਣ ਸਾਰੇ ਸਕੂਲਾਂ ਦੇ ਵਿੱਚ ਜਾ ਰਹੇ ਹਾਂ ਔਰ ਸਾਰਿਆਂ 'ਚ ਇਹੀ ਮੈਥਡ ਅਡਾਪਟ ਕਰ ਰਹੇ ਹਾਂ, ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ। ਨਾਲ ਨਾਲ ਬੱਚਿਆਂ ਨੂੰ ਅਸੀਂ ਇਹ ਵੀ ਕਹਿ ਰਹੇ ਵੀ ਆਪਦੇ ਬਰਥਡੇ ਆਉਂਦਾ, ਘਰ ਦੇ ਵਿੱਚ ਕੋਈ ਵੀ ਫੰਕਸ਼ਨ ਆਉਂਦਾ, ਉੱਥੇ ਇੱਕ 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 ਪਲਾਂਟਸ ਜ਼ਰੂਰ ਲਗਾਓ। ਤੇ ਇਸ ਮੋਟੀਵੇਸ਼ਨ ਨਾਲ ਹਰੇਕ ਸਕੂਲ ਦੇ ਵਿੱਚ ਜਿੰਨੀ ਕੁ ਸਟਰੈਂਥ ਹੁੰਦੀ ਹੈ, ਅਗਰ ਉਹਦਾ 25% ਵੀ ਬੱਚੇ ਇਹਨੂੰ ਅਡਾਪਟ ਕਰਦੇ ਨੇ ਤਾਂ ਆਪਣਾ ਮਿਸ਼ਨ ਗ੍ਰੀਨ ਕਾਮਯਾਬ ਹੋ ਜਾਏਗਾ।
ਇਸ ਮੌਕੇ ਪ੍ਰਯਾਸ ਇੰਟਰਨੈਸ਼ਨਲ ਸਕੂਲ ਦੇ ਸਟਾਫ ਨੇ ਵੀ ਬਠਿੰਡਾ ਵਿਕਾਸ ਮੰਚ ਅਤੇ ਸਰਾਫਾ ਐਸੋਸੀਏਸ਼ਨ ਦਾ ਬਹੁਤ-ਬਹੁਤ ਧੰਨਵਾਦ ਕੀਤਾ, ਕਿਉਂਕਿ ਉਹਨਾਂ ਨੇ ਬੱਚਿਆਂ ਨੂੰ ਬੂਟੇ ਲਾਉਣ ਲਈ ਪ੍ਰੇਰਿਤ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਿਕਾਸ ਤੋਂ ਵਿਨਾਸ਼ ਵੱਲ ਜਾ ਰਹੇ ਹਾਂ। ਇਸ ਵਿਨਾਸ਼ ਤੋਂ ਬਚਾਉਣ ਦੇ ਲਈ ਸਾਡੇ ਪਰਿਆਵਰਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜੇਕਰ ਪਰਿਆਵਰਨ ਸੁਰੱਖਿਅਤ ਰਹੂਗਾ ਤਾਂ ਅਸੀਂ ਵੀ ਸੁਰੱਖਿਅਤ ਰਵਾਂਗੇ, ਸਾਡੀ ਧਰਤੀ ਵੀ ਸੁਰੱਖਿਅਤ ਰਹੇਗੀ।
मैं अंजू यादव प्रयास इंटरनेशनल स्कूल की तरफ से बोल रही हूँ। आज नरूला सर ने बहुत ही अच्छी पहल करी है पर्यावरण को बचाने के लिए। हम विकास से विनाश की तरफ जा रहे हैं। लगातार हाईवे वगैरह बन रहे हैं, उसकी वजह से पेड़ काटे जा रहे हैं। उसी की राह पे चलते हुए एनवायरनमेंट को बचाने के लिए आज हमारे स्कूल में सर ने पौधे लगाए हैं, उसके लिए धन्यवाद सर को।
ਅੱਜ Prayas International School Red Cross Bhavan Bathinda 'ਚ ਪਹੁੰਚੇ। ਦਰਬਜੀਤ ਮੈਰੀ ਜੀ, ਪ੍ਰਧਾਨ ਸਰਾਫਾ ਐਸੋਸੀਏਸ਼ਨ ਦੇ, ਮੇਰੇ ਨਾਲ ਹੈਗੇ ਆ। ਅਸੀਂ ਇੱਥੇ ਪਲਾਂਟਸ ਵੀ ਲਗਾਏ ਹੈਗੇ ਆ, ਗੁਠਲੀਆਂ ਵੀ ਬੀਜੀਆਂ ਹੈਗੀਆਂ, ਨਾਲ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਹੈ ਵੀ ਕਿਸ ਤਰ੍ਹਾਂ ਘਰ ਦੇ ਕੂੜੇ ਤੋਂ ਕੰਪੋਸਟਿੰਗ ਕਰਨੀ ਹੈ, ਘਰ ਦੇ ਕੂੜੇ ਤੋਂ ਅਸੀਂ ਲਿਕੁਇਡ ਫਰਟੀਲਾਈਜ਼ਰ ਬਣਾਉਣੀ ਹੈ, ਕਿਉਂਕਿ ਸਮਾਂ ਜਿਹੜਾ ਹੈਗਾ ਅਸੀਂ ਮਨੁੱਖ ਨੇ ਪੇੜਾਂ ਨੂੰ ਬਹੁਤ ਕੱਟਿਆ ਹੈਗਾ ਤੇ ਨੁਕਸਾਨ ਹੋਇਆ ਵਾਤਾਵਰਨ ਦਾ। ਦੇਖੋ ਕਿੰਨੀਆਂ ਬਿਮਾਰੀਆਂ ਹੋ ਗਈਆਂ, ਪ੍ਰਦੂਸ਼ਣ ਜ਼ਿਆਦਾ ਹੋ ਗਿਆ। ਅਸੀਂ ਹੁਣ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰ ਰਹੇ ਹੈਗੇ ਆ ਤਾਂ ਜੋ ਜਿਹੜਾ ਵਾਤਾਵਰਨ 'ਚ ਗੰਦਲਾਪਨ ਆਇਆ, ਪ੍ਰਦੂਸ਼ਿਤ ਹੈ, ਅਸੀਂ ਉਸ ਨੂੰ ਸਹੀ ਕਰੀਏ। ਸਾਰਿਆਂ ਦੀ ਲੋੜ ਦੇ ਨਾਲ ਹੀ ਵਾਤਾਵਰਨ ਜਿਹੜਾ ਸਾਡਾ ਸ਼ੁੱਧ ਹੋਵੇਗਾ। ਇਸ ਕਰਕੇ ਅਸੀਂ ਵੱਖ-ਵੱਖ ਸਕੂਲਾਂ ਦੇ ਵਿੱਚ, ਕੱਲ੍ਹ ਅਸੀਂ ਜਿਵੇਂ ਸੈਂਟਰਲ ਬਠਿੰਡਾ 'ਚ ਜਾ ਕੇ ਆਏ ਹੈਗੇ ਆ, ਪਰਸੋਂ ਮਾਲ ਰੋਡ ਤੇ ਗਵਰਨਮੈਂਟ ਸਕੂਲ ਦੇ ਵਿੱਚ ਸੀਗੇ। ਆਹ ਪਕੜੋ ਕੱਪ, ਮੰਗਾਓ। ਬੱਚਿਆਂ ਨੂੰ ਅਸੀਂ ਮੋਟੀਵੇਟ ਕਰਦੇ ਹਾਂ ਬੱਚੇ। ਹਾਂ, ਠੀਕ ਹੈ, ਬਸ ਇਹ ਤਾਂ ਜ਼ਿਆਦਾ ਵਧੀਆ ਹੈਗਾ।
ਕਿੱਥੇ ਪਾਉਣੀ ਹੈ ਜਾਂ ਗਮਲੇ 'ਚ?
ਕੋਈ ਗੱਲ ਨਹੀਂ, ਹਾਂ ਗਮਲੇ।
ਚਲੋ ਦਿਖਾ ਦਈਏ ਕਿਵੇਂ ਪੈਂਦੀ ਹੈ।
ਹਾਂਜੀ,
ਤੁਸੀਂ ਐਂ ਕਰੋ ਜੀ, ਇੱਕ ਇੱਕ ਸਾਈਡ ਹੋ ਜਾਏ, ਇੱਕ ਸਾਈਡ ਖਾਲੀ ਛੱਡ ਦਿਓ।
ਹਾਂ, ਇੱਕ ਸਾਈਡ ਤੁਹਾਨੂੰ ਵੀਡੀਓ ਦਾ ਸ਼ੋਅ ਮਿਲ ਜੂ ਨਾ ਜੀ।
ਹਾਂ, ਫਿਰ ਸਾਨੂੰ ਫਿਰ ਗੈਸ ਪਾਇਆ, ਹੋਰ ਕੀ ਹੈ ਤੇਰਾ।
ਇੱਕ ਹੋਰ ਡਾਲ
ਬੱਚੇ ਛੋੜ ਕਰ ਬੱਚੇ ਦਾ ਇੱਧਰ ਬੇਟਾ।
ਤੇ ਦੇਖ ਰਹੇ ਹੋ ਨਾ ਤੁਸੀਂ ਵੀ ਇਸੇ ਤਰ੍ਹਾਂ ਇਹਨਾਂ ਨੇ ਸਾਫ ਸਾਫ। ਤੁਹਾਨੂੰ ਮੈਂ ਹੋਰ ਦੇ ਕੇ ਜਾਊਂਗਾ ਲਿਕੁਇਡ ਫਰਟੀਲਾਈਜ਼ਰ। ਤੁਸੀਂ ਸਾਰਿਆਂ ਨੇ ਨਾ 5-4 ਦਿਨ ਬਾਅਦ ਇਹਨਾਂ ਨੂੰ ਪਾਣਾ ਹੈਗਾ। ਨਾਲੇ ਇਹ ਖਾਦ ਹੈ, ਨਾਲੇ ਕੀੜੇ ਮਾਰ ਦਵਾਈ ਹੈ, ਨਾਲੇ ਪੌਦਿਆਂ ਨੂੰ ਪਾਣੀ ਮਿਲੇ। ਆਹ ਦੇਖੋ, ਅੱਜ ਆਪਾਂ ਸਾਰੇ ਪਲਾਂਟ ਲਾਏ ਆ ਨਾ, ਇਹਨਾਂ ਨੂੰ ਦੇਤਾ। ਜਿਵੇਂ ਆਪਾਂ ਨੂੰ ਖੁਰਾਕ ਜ਼ਰੂਰੀ ਹੈ, ਆਪਾਂ ਸਵੇਰੇ ਬ੍ਰੇਕਫਾਸਟ ਕਰਦੇ ਹਾਂ ਨਾ, ਲੰਚ ਕਰਦੇ ਹਾਂ, ਡਿਨਰ ਕਰਦੇ ਹਾਂ, ਇਸ ਤਰ੍ਹਾਂ ਪੌਦਿਆਂ ਵਾਸਤੇ ਵੀ ਜ਼ਰੂਰੀ ਹੈ। ਮੈਰੀ ਜੀ, ਲਓ।
ਇਹਨਾਂ ਕੀੜੇ ਵੀ ਮਤਲਬ ਕਿ ਨਹੀਂ ਲਾਉਂਦੇ?
ਹਾਂ, ਕੀੜੇ ਮਾਰ ਦਵਾਈ ਵੀ ਹੈ ਜੀ ਇਹ।
ਮਤਲਬ ਕਿ
ਨਾਲੇ ਜਿਸ ਤਰ੍ਹਾਂ ਸਾਨੂੰ ਡਾਈਟ ਚਾਹੀਦੀ ਹੈ, ਪੌਦਿਆਂ ਦੀ ਡਾਈਟ ਵੀ ਹੈ, ਕਿਉਂਕਿ ਜਿਹੜੀ ਚੀਜ਼ਾਂ ਛਿੱਲਕ ਹੈ, ਕੇਲਿਆਂ ਛਿੱਲਕ ਜਿਵੇਂ ਪੋਟਾਸ਼ ਜ਼ਿਆਦਾ ਹੁੰਦੀ ਹੈ, ਉਹਦੇ ਕੰਟੈਂਟ ਸਾਰੇ ਪਾਣੀ 'ਚ ਆ ਜਾਂਦੇ।
ਠੀਕ।
ਗਮਲੇ ਪਲਾਂਟਸ ਲੱਗਣੇ ਚਾਹੀਦੇ ਆ।
ਹਾਂ ਹਾਂ।
ਬਸ ਹੁਣ ਅਸੀਂ ਨਿਕਲਾਂਗੇ।